ਹਰੇਕ ਹਸਪਤਾਲ ਦੇ ਵਿੱਚ ਡਾਕਟਰਸ ਨੂੰ ਇਹ ਹਦਾਇਤਾਂ ਨੇ, ਐਸਐਮਓਜ਼ ਨੂੰ, ਸੀਐਮਓਜ਼ ਨੂੰ ਹਦਾਇਤਾਂ ਨੇ ਕਿ ਕੋਈ ਵੀ ਦਵਾਈ ਬਾਹਰੋਂ ਨਹੀਂ ਲਿਖਣੀ ਕਿ ਬਾਹਰੋਂ ਲੈ ਕੇ ਆ। ਜਦੋਂ ਮਰੀਜ਼ ਬਾਹਰ ਗਿਆ ਨਾ ਹਸਪਤਾਲ ਤੋਂ, ਬਸ ਉੱਥੇ ਲੁੱਟਿਆ ਗਿਆ ਉਹ। ਕੋਈ ਦਵਾਈ ਨਹੀਂ ਲਿਖਣੀ ਕਿ ਬਾਹਰੋਂ ਲੈ ਕੇ ਆ, ਹਸਪਤਾਲ ਚੋਂ ਦਵਾਈ ਚਾਹੀਦੀ ਹੈ। ਹਾਂ, ਜੇ ਕੋਈ ਹੈ ਨਹੀਂ, ਲਿਖਣੀ ਪੈ ਰਹੀ ਹੈ ਜਾਂ ਬਾਹਰੋਂ ਹੀ ਮੰਗਵਾਉਣੀ ਪੈ ਰਹੀ ਹੈ, ਤਾਂ ਡਾਕਟਰ ਆਪ ਲੈ ਕੇ ਆਊਗਾ, ਮਰੀਜ਼ ਨਹੀਂ ਜਾਊਗਾ। ਉਹ ਸਾਨੂੰ ਅਗਲੇ ਦਿਨ ਦੱਸ ਦੂਗਾ ਕਿ ਆਹ ਦਵਾਈ ਘੱਟ ਸੀ, ਉਸ ਦਿਨ ਉਸ ਦਾ ਸਟਾਕ ਭੇਜ ਦਾਂਗੇ ਅਗਲੇ ਦਿਨ ਉੱਥੇ। ਸੋ ਸਰਕਾਰੀ ਹਸਪਤਾਲ ਤਾਂ ਐਮ ਆਰ ਆਈ ਵਾਲੀਆਂ ਮਸ਼ੀਨਾਂ 'ਚ, ਐਕਸਰੇ ਵਾਲੀਆਂ ਮਸ਼ੀਨਾਂ ਜਾਂ ਕਬੂਤਰਾਂ ਦੇ ਆਲ੍ਹਣੇ ਸੀਗੇ, ਉੱਥੇ ਕੀ ਉਮੀਦ ਕਰੋਗੇ ਤੁਸੀਂ ਫਿਰ? ਲੋਕਾਂ ਦਾ ਦਿਲ ਟੁੱਟ ਗਿਆ, ਮਤਲਬ ਵਿਸ਼ਵਾਸ ਟੁੱਟ ਗਿਆ ਲੋਕਾਂ ਦਾ। ਜਿਹਦੇ ਨਾਮ ਮੂਹਰੇ ਚੀਜ਼, ਜਿਹੜੀ ਵੀ ਚੀਜ਼ ਮੂਹਰੇ ਸਰਕਾਰੀ ਲੱਗ ਗਿਆ ਨਾ, ਉਹਤੇ ਯਕੀਨ ਹੀ ਨਹੀਂ ਰਿਹਾ। ਸਰਕਾਰੀ ਬੱਸ 'ਚ ਅਸੀਂ ਚੜ੍ਹ ਕੇ ਰਾਜੀ ਨਹੀਂ, ਛੱਡ ਸਰਕਾਰੀ ਹੈ ਤਾਂ ਕੀ ਪਤਾ ਕਿੱਥੇ ਖੜ੍ਹ ਜੇ। ਸਰਕਾਰੀ ਹਸਪਤਾਲ 'ਚ ਇਲਾਜ ਕਰਾ ਕੇ ਰਾਜੀ ਨਹੀਂ, ਉਹ ਛੱਡ ਮਰਨਾ, ਇੱਧਰ ਲੱਖ ਰੁਪਏ ਵੱਧ ਲਾ ਲਾਂਗੇ, ਉੱਥੇ ਕੀ ਹੈ, ਹੈ ਹੀ ਨਹੀਂ, ਟੀਕੇ ਹੈ ਨਹੀਂ ਉੱਥੇ, ਡਾਕਟਰ ਹੈ ਨਹੀਂ। ਸਰਕਾਰੀ ਸਕੂਲ 'ਚ ਐਡਮਿਸ਼ਨ ਲੈ ਕੇ ਰਾਜੀ ਨਹੀਂ, ਕਹਿੰਦਾ ਛੱਡ ਪਰੇ, ਜਵਾਕ ਦੀ ਜ਼ਿੰਦਗੀ ਖਰਾਬ ਕਰਨੀ, ਆਪ ਤਾਂ ਜਿਵੇਂ ਕੱਟ ਲਈ ਕੱਟ ਲਈ, ਇਹਨੂੰ ਤਾਂ ਪੜ੍ਹਾ ਲਈਏ। ਜਿਹਦੇ ਮੂਹਰੇ ਸਰਕਾਰੀ ਲੱਗ ਗਿਆ ਉਹ ਤੇ ਸਾਡਾ ਯਕੀਨ ਹਟ, ਕੱਲੀ ਨੌਕਰੀ ਤੋਂ ਬਿਨਾਂ ਉਹ ਸਰਕਾਰੀ ਚਾਹੀਦੀ ਸਾਨੂੰ ਬਸ। ਕਿਉਂਕਿ ਸਰਕਾਰੀ ਨੌਕਰੀ ਜਿਹੜੀ ਹੈ ਨਾ, ਉਹ ਮੇਕ ਸ਼ੋਰ ਕਰਦੀ ਹੈ ਨਾ ਕਈ ਪੀੜ੍ਹੀਆਂ ਤੱਕ ਤੁਹਾਨੂੰ ਸੇਫ ਰੱਖਦੀ ਹੈ। ਕੋਈ ਮੈਂ ਵੀ ਇੱਕ ਸਰਕਾਰੀ ਮੁਲਾਜ਼ਮ ਦਾ ਬੇਟਾ, ਮੈਨੂੰ ਪਤਾ। ਸੋ ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਕਿ ਜਿੱਥੇ ਵੀ ਜਾਓਗੇ, ਜਿਹੜੇ ਮਹਿਕਮੇ 'ਚ ਜਾਓਗੇ, ਫਿਊਚਰ 'ਚ ਹੋਰ ਵੱਡੀਆਂ ਵੀ ਜੋਬਾਂ ਆਉਣਗੀਆਂ, ਬਹੁਤ ਉਮਰ ਪਈ ਹੈ ਤੇ ਤੰਦਰੁਸਤ ਰਹੋ ਤੁਸੀਂ ਸਾਰੇ ਤੇ ਲੋਕਾਂ ਨੂੰ ਵੀ ਤੰਦਰੁਸਤ ਰੱਖੋ ਤੇ ਉੱਥੇ ਜਾ ਕੇ ਆਪਣਾ ਤਨਦੇਹੀ ਨਾਲ ਕੰਮ ਕਰੋ। ਜਿਹੜਾ ਤੁਹਾਡਾ ਅਧਿਕਾਰ ਖੇਤਰ ਹੈ, ਜੇ ਉਹ ਤੋਂ ਵੱਧ ਕੇ ਜਾ ਕੇ ਵੀ ਕੰਮ ਕਰ ਸਕਦੇ ਹੋ ਤਾਂ ਉਹ ਉਹਦੇ ਵਰਗਾ ਕੋਈ ਪੁੰਨ ਨਹੀਂ। ਜੇ ਫਰਜ਼ ਕਰੋ ਕੋਈ ਤੁਹਾਡੇ ਕੋਲ ਆ ਗਿਆ ਪਰਚੀ ਲੈ ਕੇ, ਤੁਸੀਂ ਤੁਸੀਂ ਕਹਿਤਾ ਬਾਬਾ ਜੀ ਇੱਥੇ ਨਹੀਂ, ਉਹ ਤੀਜੇ ਫਲੋਰ 'ਤੇ ਜਾਓ, ਚੌਦਾਂ ਨੰਬਰ ਕਮਰੇ 'ਚ ਉੱਥੇ ਹੋਊ। ਉਹਦੀ ਬਜਾਏ ਜੇ ਤੁਸੀਂ ਕਹੋ ਬਜ਼ੁਰਗੋ ਤੁਸੀਂ ਬੈਠੋ ਮੈਂ ਕਰਕੇ ਦਿੰਦਾ, ਤੇ ਤੁਸੀਂ ਤੀਜੇ ਫਲੋਰ ਵਾਲੇ ਨਾਲ ਚੌਦਾਂ ਨੰਬਰ ਵਾਲੇ ਨਾਲ ਫੋਨ 'ਤੇ ਗੱਲ ਕਰਕੇ ਉਹਦੇ ਨਾਲ ਗੱਲ, ਉਹਦਾ ਕੰਮ ਉੱਥੇ ਬੈਠੇ ਬੈਠੇ ਦਾ ਹੋ ਜੇ, ਨਾਲ ਉਹਨੂੰ ਪਾਣੀ ਦਾ ਗਲਾਸ ਮਿਲ ਜੇ, ਉਹ ਜਾਂਦਾ ਹੋਇਆ ਗੁਰਦੁਆਰੇ ਸਾਹਿਬ ਮੱਥਾ ਟੇਕੂਗਾ, ਪਰਮਾਤਮਾ ਤੇਰੇ ਹੀ ਰੂਪ ਸੀ ਅੱਜ ਦਾ ਕੁਰਸੀ 'ਤੇ ਜਿਹੜਾ ਬੈਠਾ ਸੀ। ਕਿੰਨੀਆਂ ਦੁਆਵਾਂ ਮਿਲਣਗੀਆਂ। ਉਹ ਦੁਆਵਾਂ ਦਾ ਕੋਈ ਕੀਮਤ ਨਹੀਂ, ਦੁਆਵਾਂ ਦੀ ਕੋਈ ਕੀਮਤ ਨਹੀਂ। ਦੁਆਵਾਂ ਤਾਂ ਫਿਰ ਉਹ ਉਹੀ ਤਾਂ ਹੈਗੀਆਂ ਨੇ ਜਿਹੜੀਆਂ ਲੋਕਾਂ ਨੂੰ ਮਿਲਦੀਆਂ ਨਹੀਂ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਅਸੀਂ ਤਾਂ ਤੁਹਾਡੇ ਵਰਗੇ ਹਾਂ, ਸਾਨੂੰ ਪਤਾ ਹੈ ਨੌਕਰੀ ਦਾ ਕਿੰਨਾ ਔਖਾ ਤੇ ਕਿੰਨਾ ਮਤਲਬ ਅਸੰਭਵ ਵਰਗਾ ਸੁਪਨਾ ਹੈ ਇਹ। ਪਹਿਲਾਂ ਨਿੱਕਾ, ਹੁਣ ਭੈਣ ਭਾਈ ਨੂੰ ਦੋਨੋਂ ਨੌਕਰੀ ਮਿਲੀ, ਇੱਕ ਘਰ 'ਚ ਦੋ ਨੇ। ਬਹੁਤ ਸਾਰੇ ਹੋਰ ਵੀ ਘਰ ਨੇ, ਘਰ 'ਚ ਇੱਕ ਦੋ ਦੋ ਤਿੰਨ ਤਿੰਨ ਵੀ ਮਿਲੀ। ਕਿੱਥੇ ਤਾਂ ਪਝੱਤਰ ਸਾਲ 'ਚ ਇੱਕ ਮੌਕਾ ਵੀ ਨਹੀਂ ਮਿਲਿਆ, ਕਿੱਥੇ ਹੁਣ ਦੋ ਸਾਲ 'ਚ ਇੱਕ ਘਰ 'ਚ ਦੋ ਦੋ ਆ ਗਏ। ਮੈਂ ਕਿਹੜਾ ਨੋਟ ਛਾਪਦਾ ਜੀ, ਮੇਰੇ ਕੋਲ ਕਿਹੜਾ ਮਸ਼ੀਨ ਹੈ? ਨੋਟ ਤਾਂ ਉਹੀ ਨੇ, ਖਜ਼ਾਨਾ ਉਹੀ ਹੈ, ਮਹਿਕਮੇ ਉਹੀ ਨੇ, ਅਫਸਰ ਉਹੀ ਨੇ, ਹਸਪਤਾਲ ਉਹੀ ਨੇ, ਨੀਅਤ ਬਦਲ ਗਈ ਬਸ। ਔਰ ਮੈਂ ਇਹ ਵੀ ਨਹੀਂ ਕਹਿੰਦਾ ਕਿ ਮੈਂ ਵੋਟਾਂ ਕਰਕੇ ਆਇਆ। ਵੋਟਾਂ ਤਾਂ ਪਾਤੀਆਂ ਤੁਸੀਂ ਇੱਕ ਵਾਰੀ, ਉਦੋਂ ਬਾਅਦ ਮੇਰਾ ਕੰਮ ਹੈ ਕੁਝ ਕਰਕੇ ਦਿਖਾਵਾਂ। ਜੇ ਅਗਲੀ ਵਾਰ ਵੀ ਮੈਨੂੰ ਹੱਥ ਬੰਨਣੇ ਪੈ ਗਏ ਵੋਟਾਂ ਵਾਸਤੇ, ਫਿਰ ਲੱਖ ਲਾਹਨਤ ਹੈ। ਜੇ ਮੈਂ ਕੁਝ ਕੀਤਾ ਹੋਊਗਾ ਤਾਂ ਪਾ ਦੇਣਗੇ। ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਨੇ ਕਿੰਨੇ ਕੰਮ ਕੀਤੇ। ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਇਲੈਕਸ਼ਨਾਂ ਸੀ ਤਾਂ ਇੱਕ ਇੱਕ ਡੇਢ ਮਹੀਨਾ ਪਹਿਲਾਂ ਟੀਵੀ ਤੇ ਆ ਕੇ ਮੁੱਖ ਮੰਤਰੀ ਨੇ ਕਹਿਤਾ ਕਿ ਜੇ ਪੌਣੇ ਪੰਜ ਸਾਲ ਦੇ ਦਿੱਲੀ ਵਾਲੇ ਲੋਕੋ ਮੇਰੀ ਮੇਰੇ ਕੰਮ ਪਸੰਦ ਆਏ ਨੇ ਤਾਂ ਤਾਂ ਮੈਨੂੰ ਵੋਟਾਂ ਪਾ ਦਿਓ, ਨਹੀਂ ਨਾ ਪਾਇਓ। ਆਹ ਕਹਿਣੇ ਵਾਸਤੇ ਜਿਗਰਾ ਚਾਹੀਦਾ ਜੀ, ਕਿਉਂਕਿ ਜੇ ਕੀਤੇ ਹੋਣਗੇ ਬੰਦਾ ਤਾਂ ਹੀ ਕਹਿ ਸਕਦਾ ਇਹ, ਨਹੀਂ ਤਾਂ ਹੁਣ ਤੱਕ ਕਹੀ ਜਾਂਦੇ ਨੇ ਇੱਕ ਮੌਕਾ ਹੋਰ ਦੇ ਦਿਓ ਜੀ, ਚੱਕ ਕੇ ਸਟੇਜ ਤੇ ਧਰ ਦਿਓ ਉਹਨਾਂ ਨੂੰ ਵੀ ਬੱਸ ਕਰੋ ਜੀ, ਰਿਟਾਇਰ ਹੋ ਜਾਓ ਜੀ, ਹੁਣ ਕੋਈ ਨਵੇਂ ਮੁੰਡੇ ਕੁੜੀਆਂ ਨੂੰ ਕੰਮ ਕਰ ਨਾ ਜੀ, ਇੱਕ ਮੌਕਾ ਹੋਰ ਜੀ। ਪਤਾ ਨਹੀਂ ਅਸੀਂ ਮੌਕੇ ਦੇ ਦੇ ਕੇ ਥੱਕ ਗਏ, ਉਹ ਮੌਕੇ ਮੰਗ ਮੰਗ ਨਹੀਂ ਥੱਕੇ ਉਹ। ਸੋ ਇਸ ਕਰਕੇ ਕਿਉਂਕਿ ਦੇਖੋ ਹਰ ਫੀਲਡ 'ਚ ਹੁਣ ਰੋਜ਼ ਨਵੀਂ ਟੈਕਨੋਲੋਜੀ ਆਉਂਦੀ ਹੈ, ਰੋਜ਼ ਨਵੇਂ ਨਵੇਂ ideas, out of the box ideas ਆਉਂਦੇ ਨੇ। ਏ ਆਈ ਆ ਗਈ ਹੁਣ, ਠੀਕ ਹੈ ਨਾ? ਤੁਸੀਂ ਪੁੱਛ ਲਿਓ ਇਹਨਾਂ ਨੂੰ, ਜਿਹੜੇ ਸਾਡੇ ਲੀਡਰ ਸਾਹਿਬਾਨ ਨੇ ਸਾਰੇ, ਏ ਆਈ ਕੀ ਹੁੰਦੀ ਹੈ? ਉਹ ਕਹਿਣਗੇ ਏਅਰ ਇੰਡੀਆ। ਪਤਾ ਹੀ ਨਹੀਂ, ਆਰਟੀਫਿਸ਼ੀਅਲ ਇੰਟੈਲੀਜੈਂਸੀ ਦਾ ਪਤਾ ਹੀ ਨਹੀਂ ਵੀ ਕੀ ਹੁੰਦੀ ਹੈ, ਅਪਡੇਟ ਨਹੀਂ ਹੈਗੇ। ਸੋ ਉਹ ਤਾਂ ਉਹੀ ਕਰ ਸਕਦਾ ਹੋਊਗਾ ਜਿਹੜਾ ਜੇ ਕੋਈ ਨਵੇਂ ਵਿਚਾਰਾਂ ਵਾਲਾ ਹੋਊਗਾ। ਅਸੀਂ ਤਾਂ ਬਹੁਤ ਸਾਰੇ ਆਈਡੀਆ ਜਿਹੜੇ ਨੇ ਨਵੇਂ ਕਰਦੇ ਹਾਂ, ਰੋਜ਼ ਕਰਦੇ ਹਾਂ। ਇਸ ਕਰਕੇ ਵੀ ਨਵਾਂ ਖੂਨ ਹੈ, ਨਵੀਂ ਪਾਰਟੀ ਹੈ, ਨਵੇਂ ਵਿਚਾਰ ਨੇ। ਲੋਕਾਂ ਨੂੰ, ਨਵੇਂ ਮੁੰਡਿਆਂ ਨੂੰ ਪੁੱਛੋ, ਸਟਾਰਟਅਪ ਕਰੋ ਸ਼ੁਰੂ। ਸਟਾਰਟਅਪ ਦੇ ਵਿੱਚ ਬਹੁਤ ਸਾਰਾ ਸਾਡਾ ਕੰਮ ਚੱਲ ਰਿਹਾ ਜੀ, ਬਹੁਤ ਬੱਚੇ ਆ ਰਹੇ ਨੇ। ਬਿਜ਼ਨਸ ਬਲਾਸਟਰ ਕਰ ਰਹੇ ਹਾਂ ਅਸੀਂ ਸਕੂਲਾਂ 'ਚ, ਚਾਰ ਚਾਰ ਪੰਜ ਪੰਜ ਬੱਚਿਆਂ ਨੂੰ ਤਿੰਨ ਤਿੰਨ ਹਜ਼ਾਰ ਰੁਪਇਆ ਦੇ ਕੇ ਪੰਜ ਪੰਜ ਛੇ ਛੇ ਦੇ ਗਰੁੱਪ ਬਣ ਗਏ, ਅਠਾਰਾਂ ਵੀਹ ਹਜ਼ਾਰ 'ਚੋਂ ਕੋਈ ਨਾ ਕੋਈ ਆਪਣਾ ਦਿਮਾਗ ਦਾ ਚਾਰੇ ਪੰਜੇ ਦਿਮਾਗ ਲੜਾਉਂਦੇ ਆਪਣਾ, ਕੋਈ ਨਾ ਕੋਈ ਕਾਰਡ ਕੱਢਦੇ। ਅਸੀਂ ਕੰਪਨੀਆਂ ਨਾਲ ਉਹਨਾਂ ਦੀ ਗੱਲ ਕਰਾਉਂਦੇ ਹਾਂ, ਲੱਖ ਲੱਖ ਦੋ ਦੋ ਲੱਖ ਰੁਪਈਆਂ ਦੇ ਸਾਈਨ ਹੋ ਰਹੇ ਨੇ ਉਹਨਾਂ ਨਾਲ ਕਿ ਇਹ ਚੀਜ਼ ਸਾਡੀ ਕੰਪਨੀ ਵਾਸਤੇ ਬਣਾਓਗੇ ਤੁਸੀਂ। ਅੱਠਵੀਂ ਨੌਵੀਂ ਕਲਾਸ ਦੇ ਬੱਚੇ ਨੇ ਉਹ।
ਆਪਾਂ ਨੂੰ ਇਸ ਲੈਵਲ ਤੇ ਜਾਣਾ ਪਊਗਾ ਜੀ। ਬਾਰ੍ਹਵੀਂ ਤੱਕ ਤਾਂ ਆਪਾਂ ਨੂੰ ਜਦੋਂ ਕਾਲਜ ਜਾਂਦੇ ਹਾਂ, ਬੀਏ ਚ ਐਡਮਿਸ਼ਨ ਲੈਣ ਵਾਸਤੇ ਪ੍ਰੋਸਪੈਕਟ ਵੀ ਲੈ ਲੈਂਦੇ ਹਾਂ, ਫਾਰਮ ਭਰ ਲੈਂਦੇ ਹਾਂ, ਆਪਣਾ ਨਾਮ, ਪਿਤਾ ਜੀ ਦਾ ਨਾਮ, ਘਰ ਦਾ ਪੂਰਾ ਪਤਾ ਲਿਖ ਦਿੰਦੇ ਹਾਂ। ਜਿੱਥੋਂ ਜਦੋਂ ਆਉਂਦਾ ਵਿਸ਼ੇ ਕਿਹੜੇ ਚੁਣੋ, ਉਦੋਂ ਤੱਕ ਸਾਨੂੰ ਕੱਖ ਨਹੀਂ ਪਤਾ ਹੁੰਦਾ ਕਿਹੜੇ ਵਿਸ਼ੇ ਲੈਣੇ ਨੇ। ਪੰਜਾਬੀ ਤੇ ਅੰਗਰੇਜ਼ੀ ਤਾਂ ਚਲੋ ਕੰਪਲਸਰੀ ਹੈ, ਬਾਕੀ ਹੋਰ ਕਿਹੜੇ ਲੈਣੇ ਨੇ। ਜੇ ਤੁਸੀਂ ਕਹਿੰਦੇ ਇਕਨੋਮਿਕਸ ਭਰ ਦਿੰਦੇ ਆ, ਨਾਲ ਦਾ ਕਹਿੰਦਾ ਨਾ ਬਹੁਤ ਔਖੀ ਇਕਨੋਮਿਕਸ, ਹਿਸਟਰੀ ਲੈ ਲਾ। ਕਿ ਹੋ ਸਕਦਾ ਉਸ ਬੰਦੇ ਵਾਸਤੇ ਇਕਨੋਮਿਕਸ ਔਖੀ ਹੋਵੇ, ਮੇਰੇ ਵਾਸਤੇ ਸੌਖੀ ਹੋਵੇ। ਕੋਈ ਕਹਿੰਦਾ ਪੋਲੀਟੀਕਲ ਸਾਇੰਸ ਲੈ ਲਾ, ਇਹ ਨਾ ਲਈ, ਆਦਾ ਔਖੀ ਹੈ। ਉੱਥੋਂ ਕਰੀਅਰ ਬਣਨਾ ਜੀ, ਅੱਗੇ ਜਾਣਾ ਕਿੱਧਰ ਨੂੰ। ਸਾਡੇ ਕੋਲ ਕਰੀਅਰ ਗਾਈਡੈਂਸ ਹੈ ਨਹੀਂ ਕੋਈ। ਇਸ ਚੀਜ਼ ਚੋਂ ਨਿਕਲੇ ਸਕੂਲ ਆਫ ਐਮੀਨੈਂਸ। ਮਤਲਬ ਅਸੀਂ ਅੱਠਵੀਂ ਕਲਾਸ ਦੇ ਵਿੱਚ ਬੱਚਿਆਂ ਦਾ ਇੰਟਰਸਟ ਦੇਖ ਲੈਂਦੇ ਹਾਂ ਕਿ ਉਹ ਕਿੱਧਰ ਨੂੰ ਜਾਣਾ ਚਾਹੁੰਦਾ। ਜਿਹੜਾ ਸਪੋਰਟਸ ਵਾਲੇ ਪਾਸੇ ਜਾਣਾ ਚਾਹੁੰਦਾ, ਉਹਨੂੰ ਫਿਰ ਸਪੋਰਟਸ ਵਾਲੇ ਪਾਸੇ ਲੈ ਕੇ ਜਾਂਦੇ ਹਾਂ, ਉਹਨੂੰ ਕੋਚ ਦਿੰਦੇ ਹਾਂ। ਪੜ੍ਹਾਈ ਤਾਂ ਨਾਲ ਨਾਲ ਜਾਰੀ ਰਹੂਗੀ, ਪਰ ਨਾਲ ਨਾਲ ਉਹਦੀ ਐਕਟੀਵਿਟੀ ਸਪੋਰਟਸ ਵਾਲੇ ਪਾਸੇ ਵਧਾ ਦਿੰਦੇ ਹਾਂ। ਜਿਹੜਾ ਸਾਇੰਸ ਵਾਲੇ ਪਾਸੇ ਜਾਣਾ ਚਾਹੁੰਦਾ, ਉਹਨੂੰ ਸਾਇੰਸ ਵਾਲੇ ਪਾਸੇ ਭੇਜਦੇ ਹਾਂ। ਜਿਹੜਾ ਹਿਸਟਰੀ ਵਾਲੇ ਪਾਸੇ ਜਾਣਾ ਚਾਹੁੰਦਾ, ਹਿਸਟਰੀ ਵਾਲੇ ਪਾਸੇ। ਅੱਜ ਕੱਲ੍ਹ ਤਾਂ ਇੰਨੇ ਖੁੱਲ੍ਹ ਗਏ ਕਰੀਅਰ। ਤਾਂ ਬਾਰ੍ਹਵੀਂ ਤੱਕ ਉਹ ਜਦੋਂ ਹੋਊਗਾ, ਬਾਰ੍ਹਵੀਂ ਤੱਕ ਦੇ ਨੇ ਸਕੂਲ ਇਹ ਇੱਕ ਸੌ ਅਠਾਰਾਂ ਖੁੱਲ੍ਹਣੇ ਨੇ ਹਜੇ, ਖੁੱਲ੍ਹ ਰਹੇ ਨੇ ਨਵੇਂ, ਹਰ ਹਲਕੇ 'ਚ ਖੁੱਲ੍ਹ ਜੂਗਾ। ਬਾਰ੍ਹਵੀਂ ਤੋਂ ਬਾਅਦ ਜਦੋਂ ਬਾਰ੍ਹਵੀਂ ਕਰੂਗਾ ਉਹ, ਬਾਰ੍ਹਵੀਂ ਕਰਕੇ ਉਹ ਤੋਂ ਬਾਅਦ ਉਹ ਉਹਨੂੰ ਪੱਕਾ ਪਤਾ ਹੋਊਗਾ ਕਿ ਮੈਂ ਕਿੱਧਰ ਜਾਣਾ, ਮੇਰਾ ਮੇਰਾ ਜਿਹੜਾ ਮੰਜ਼ਿਲ ਹੈ ਕਿੱਧਰਲੇ ਪਾਸੇ ਹੈ। ਇਹ ਨਹੀਂ ਹੈਗਾ ਕਿ ਚਾਚੇ ਦੇ ਕਹਿਣ ਤੇ ਜਾਂ ਨਾਲ ਦੇ ਕਹਿਣ ਤੇ ਹਿਸਟਰੀ ਲੈ ਲਾ, ਪੋਲੀਟੀਕਲ ਸਾਇੰਸ ਲੈ ਲਾ, ਪਤਾ ਹੀ ਨਹੀਂ ਹੋਵੇ। ਇੱਕ ਮੈਂ ਮਾਪਿਆਂ ਨੂੰ ਵੀ ਅੱਜ ਮੀਡੀਆ ਜ਼ਰੀਏ ਮੈਂ ਬੇਨਤੀ ਕਰਨੀ ਚਾਹੁੰਦਾ, ਬੱਚੇ ਦਾ ਜਿਹੜਾ ਇੰਟਰਸਟ ਹੈ ਨਾ, ਉਹਦੇ ਮੁਤਾਬਕ ਵੀ ਥੋੜ੍ਹਾ ਚੱਲਿਆ ਕਰੋ। ਮਾਪੇ ਜ਼ਬਰਦਸਤੀ ਪੜ੍ਹਾਉਂਦੇ ਆ ਨਾ, ਆਹ ਲੈ, ਜਿਹੜਾ ਉਹਨਾਂ ਤੋਂ ਆਪ ਨਹੀਂ ਪਾਸ ਹੋਇਆ ਹੁੰਦਾ, ਉਹ ਜਵਾਕ ਤੋਂ ਕਰਾਉਣਾ ਚਾਹੁੰਦੇ ਹੁੰਦੇ। ਆਹ ਲੈ, ਆਹ ਬਣਾ, ਉਹ ਜਵਾਕ ਦਾ ਦਿਲ ਨਹੀਂ ਲੱਗਦਾ ਜੀ, ਜਵਾਕ ਦਾ ਇੰਟਰਸਟ ਹੈ ਨਹੀਂ ਉਹ 'ਚ। ਫਿਰ ਜ ਫਿਰ ਮੈਂ ਦੇਖਿਆ ਪੇਰੈਂਟ ਟੀਚਰ ਮੀਟਿੰਗ ਜਿਹੜੀ ਹੁਣ ਤਾਂ ਅਸੀਂ ਸਰਕਾਰੀ 'ਚ ਵੀ ਸ਼ੁਰੂ ਕਰਤੀ, ਵੀਹ ਵੀਹ ਲੱਖ ਪੇਰੈਂਟ ਪੇਰੈਂਟਸ ਜਿਹੜੇ ਨੇ ਆਪਣੇ ਬੱਚਿਆਂ ਨੂੰ ਮੀਟਿੰਗਾਂ 'ਚ ਆ ਗਏ ਸਰਕਾਰੀ ਦੇ। ਸਰਕਾਰੀ 'ਚ ਕਦੋਂ ਹੁੰਦੀ ਸੀ ਪੇਰੈਂਟ ਟੀਚਰ ਮੀਟਿੰਗ? ਸਰਕਾਰੀ 'ਚ ਤਾਂ ਉੱਦਾਂ ਹੀ ਮਾਪੇ ਦੇਖੇ ਜਾਂਦੇ ਨੇ ਸਕੂਲ 'ਚ, ਜਿੱਦੇ ਕੋਈ ਸ਼ਰਾਰਤ ਕਰਤੀ ਤੇ ਟੀਚਰ ਨੇ ਕਹਿਣਾ ਜਾਂ ਤੇਰੇ ਬਾਪ ਨੂੰ ਬੁਲਾ ਕੇ ਲਿਆ, ਉੱਦਾਂ ਹੀ ਪੇਰੈਂਟਸ ਆਉਂਦੇ ਉੱਥੇ ਤਾਂ। ਜਾਂ ਫਿਰ ਪੇਰੈਂਟਸ ਆਪ ਆ ਜਾਣਾ ਵੀ ਛੱਡੋ, ਇੱਕ ਦਿਨ ਨਾ ਡੀਸੀ ਲੱਗ ਜਾਏਗਾ, ਚੱਲ ਖੇਤ ਚੱਲੀ ਆ ਜਾ, ਅੱਜ ਥੋੜ੍ਹਾ ਕੰਮ ਜ਼ਰੂਰੀ ਹੈ, ਦਿਹਾੜੀ ਲੱਗੇ ਹੋਏ ਨੇ। ਸਾਡੇ ਤਾਂ ਪਿੰਡ ਵਿੱਚ ਇਹੀ ਹੁੰਦੀ ਸੀ ਪ੍ਰਾਈਵੇਟ 'ਚ ਪੇਰੈਂਟ ਟੀਚਰ ਮੀਟਿੰਗ। ਤੇ ਮੈਂ ਕਿਤੇ ਕੁਦਰਤੀ ਮੈਂ ਦੋਸਤ ਨਾਲ ਕਿਤੇ ਗਿਆ ਹੋਇਆ ਸੀ ਨਾ, ਮੈਂ ਵੀ ਚੱਲ ਦੇਖਦੇ ਹਾਂ ਉੱਥੇ, ਮਤਲਬ ਮੈਨੂੰ ਲੱਗਦਾ ਪਹਿਲੀ ਕਲਾਸ ਹੋਣੀ, ਪਹਿਲੀ ਕਲਾਸ ਦੇ ਬੱਚੇ ਹੋਣਗੇ।
ਉਹ ਉਹਦੀ ਮਾਂ ਬੈਠੀ, ਬੱਚਾ ਬੈਠਾ, ਬੇਟੀ ਸੀ ਉਹਨਾਂ ਦੀ, ਤੇ ਉਹ ਟੀਚਰ ਕਰੀ ਜਾਵੇ, "No, no, she is doing okay, don't worry." ਉਹ ਕਹਿੰਦੀ, "ਨਾ ਨਾ ਨਾ।" ਉਹ ਰੋਈ ਜਾਵੇ, ਮਾਂ ਰੋਈ ਜਾਵੇ, ਐ ਨਹੀਂ ਕਰਦੀ, ਨਹੀਂ ਨਹੀਂ ਨਹੀਂ, she is okay, she is okay, she is a wonderful child. ਨਾ, ਉਹ ਰੋਈ ਜਾਵੇ, ਪੰਦਰਾਂ ਵੀਹ ਮਿੰਟ ਲੱਗ ਗਏ ਉਹਨੂੰ। ਉਹ ਤੋਂ ਬਾਅਦ ਵਾਰੀ ਸੀ ਸਾਡੇ ਵਾਲੇ ਮਿੱਤਰ ਦੀ। ਮੈਂ ਵੀ ਬੈਠਾ ਸੀ ਨਾ, ਚਲੋ ਮੈਨੂੰ ਜਾਣਦੇ ਸੀ ਉਹ ਸਾਰੇ ਟੀਚਰ। ਮੈਨੂੰ ਕਹਿੰਦੇ, "ਹਾਂਜੀ ਮਾਨ ਸਾਹਿਬ।" ਮੈਂ ਕਿਹਾ, ਮੈਂ ਤਾਂ ਮੈਂ ਮੈਂ ਤਾਂ ਇਹ ਕਹਿਣਾ ਕਿ ਮੈਨੂੰ ਲੱਗਦਾ ਇਹਦੇ ਬਾਰੇ ਤੁਸੀਂ ਕੁਝ ਨਾ ਦੱਸੋ ਜਿਹੜਾ ਸਾਡੇ ਵਾਲਾ, ਤੁਸੀਂ ਮੈਨੂੰ ਇਹ ਦੱਸ ਦਿਓ ਇਹ ਤੋਂ ਪਹਿਲਾਂ ਵਾਲੀ ਕੀ ਕਹਿੰਦੀ ਸੀ। ਕਹਿੰਦੀ, ਉਹ ਕਹਿੰਦੀ, ਮੈਂ ਰਾਤ ਨੂੰ ਅੱਠ ਨੌਂ ਵਜੇ ਤੱਕ ਇਹਨੂੰ ਪੜ੍ਹਾਉਣ ਉਹ ਕਰਦੀ ਹਾਂ, ਇਹ ਪੈਨਸਲ ਤੋੜ ਦਿੰਦੀ ਹੈ, ਫਿਰ ਮੈਂ ਇਹਨੂੰ ਸਵੇਰੇ ਪੰਜ ਵਜੇ ਉਠਾ ਕੇ ਪੜ੍ਹਾਉਣੀ ਆ, ਸਿਰਫ ਨੜਿਨਵੇਂ ਪੁਆਇੰਟ ਤਿੰਨ ਨੰਬਰ ਆਏ ਨੇ ਇਸ ਵਾਰ। ਲੈ, ਨੜਿਨਵੇਂ ਪੁਆਇੰਟ ਤਿੰਨ ਤੇ ਬੱਚੇ ਨੂੰ ਨਲਾਇਕ ਸਮਝਿਆ ਜਾ ਰਿਹਾ ਹੈ। ਕਮਾਲ ਹੈ। ਤੇ ਸਾਡੇ ਇੱਥੇ ਜਿੱਥੇ ਆਪਾਂ ਸਰਕਾਰੀਆਂ 'ਚ ਪੜ੍ਹੇ ਆ, ਬੋਰੀਆਂ ਆਪਦੀਆਂ ਆਪ ਲੈ ਕੇ ਜਾਂਦੇ ਸੀ। ਚਲੋ ਕੁੜੀਆਂ ਤਾਂ ਪੜ੍ਹਨ 'ਚ ਬਹੁਤ ਹੁਸ਼ਿਆਰ ਹੁੰਦੀਆਂ ਨੇ, ਉਹਦਾ ਫਸਟ ਫੁਸਟ ਉਹੀ ਆਉਂਦੀਆਂ ਨੇ, ਅੱਠਵੀਂ ਚੋਂ ਵੀ, ਦਸਵੀਂ ਚੋਂ ਵੀ, ਬਾਰ੍ਹਵੀਂ ਚੋਂ ਵੀ, ਬੀਏ ਚੋਂ ਵੀ, ਐਮਏ ਚੋਂ ਵੀ। ਮੈਨੂੰ ਲੱਗਦਾ ਪਿਛਲੇ ਦਸ ਵੀਹ ਸਾਲ ਦੀ ਹਿਸਟਰੀ ਕੱਢ ਲਓ, ਕੁੜੀਆਂ ਦੇ ਟਾਈਟਲ ਹੁੰਦੇ ਆ, ਕੁੜੀਆਂ ਨੇ ਬਾਜੀ ਮਾਰੀ, ਕੁੜੀਆਂ ਬਹੁਤ ਅੱਗੇ। ਮੈਂ ਹੁਣ ਤਾਂ ਨਾਮ ਵੀ ਦਿੰਦਾ, ਹੁਣ ਤਾਂ ਹੱਥ ਦਿੰਦਾ। ਅੱਛਾ, ਫਿਰ ਕੁੜੀਆਂ ਫੇਰ ਵੀ ਦੇਖ ਲਓ ਨੰਬਰ ਆ ਜਾਣ ਤਾਂ ਵੀ ਉਹ ਸੈਟੀਸਫਾਈ ਨਹੀਂ ਹੁੰਦੀਆਂ, ਵੀ ਊਂ ਕਹਿੰਦੇ ਆ ਉਹਨਾਂ ਨੂੰ, ਮਤਲਬ ਵੀ क्या है, पता नहीं कौन खड़ूस बैठा था, दो नंबर और देता कि लता से आगे हो जाती, उषा से ज्यादा हो जाती परसेंट, एक डेढ़ नंबर और दे देता, कंजूस मक्खी चूस। ਆਏ ਹੁੰਦੇ ਨੇ ਬਾਨਵੇਂ ਚੁਰਾਨਵੇਂ, ਆਪਾਂ ਬੈਠੇ ਆ ਦਰਿਆ ਦੇ ਲ। ਜੇ ਚਾਲੀ ਆ ਜਾਣ ਰੱਬ ਦਾ ਸ਼ੁਕਰ ਕਰਦੇ ਹਾਂ। ਰੱਬ ਦਾ ਬੰਦਾ ਬੈਠਾ ਸੀ, ਉਹ ਤੀਹ ਨੰਬਰ ਦਾ ਕਰਕੇ ਆਏ ਸੀ, ਦਸ ਕਿੱਥੋਂ ਦੇਤੇ? ਆਹ ਤਾਂ ਕੋਈ ਰੱਬ ਦਾ ਬੰਦਾ ਬੈਠਾ ਸੀ ਓਏ, ਕਰਕੇ ਤੀਹ ਦਾ ਆਏ ਸੀ, ਚਾਲੀ ਕਿੱਥੋਂ ਕਰਤੇ ਉਹਨੇ? ਸੋ ਸਾਡਾ ਤੇਤੀ ਦਾ ਟਾਰਗੇਟ ਹੁੰਦਾ ਹੈ। ਪਰ ਅੱਜ ਦੀ ਡੇਟ 'ਚ ਜ਼ਮਾਨਾ ਬਦਲ ਗਿਆ, ਕੱਲਾ ਨੰਬਰਾਂ ਨਾਲ ਨਹੀਂ, ਬਹੁਪੱਖੀ ਸ਼ਖਸੀਅਤ ਬਣੋ, ਕੱਲੇ ਪਰਸੈਂਟੇਜ ਨਾਲ ਨਹੀਂ ਤੁਸੀਂ ਬਣ ਸਕਦੇ। ਦੱਸੋ ਮੈਨੂੰ ਹੁਣ ਜਿਹੜੇ ਓਲੰਪਿਕ ਦੇ ਵਿੱਚ ਸਾਡੇ ਗੋਲਡ ਮੈਡਲ ਲੈ ਕੇ ਆਉਂਦੇ ਆ ਬੱਚੇ, ਕਿੰਨੇ ਪਰਸੈਂਟ ਨੰਬਰ ਆਏ ਸੀ ਉਹਨਾਂ ਦੇ? ਪਰਸੈਂਟੇਜ ਦੇਖਦੇ ਹਾਂ ਆਪਾਂ। ਉਹ ਉਹਨਾਂ ਦਾ ਸਪੋਰਟਸ ਵੱਲ ਸੀ ਰੁਝਾਨ, ਮਾਪਿਆਂ ਨੇ ਸਾਥ ਦਿੱਤਾ, ਹੋ ਗਿਆ ਕੰਮ।